ਬੈਠਾ ਹੀ ਆ ਘਰੇ। ਕੀ ਹਾਲ ਆ ਜੀ?
ਠੀਕ ਆ ਜੀ, ਵਧੀਆ। ਕੀ ਹਾਲ ਆ? ਬੈਠੋ।
ਵਧੀਆ ਵਧੀਆ ਦੁਕਾਨਦਾਰੋ, ਹੋਰ ਠੀਕ ਠਾਕ ਆ?
ਹੋਰ? ਹਾਂ ਹਾਂ, ਵਧੀਆ ਵਧੀਆ, ਠੀਕ ਆ।
ਮੈਂ ਯਾਰ ਦੁਕਾਨ ਤੇ ਗਿਆ ਸੀਗਾ ਤੇ ਉਹ ਤੈਨੂੰ ਪਤਾ ਬਾਕੀ ਤਾਂ ਕਣਕ ਬੀਜੀ ਗਈ, ਥੋੜੀ ਜਿਹੀ ਥੁੜ ਗਈ ਯਾਰ।
ਹਾਂ ਹਾਂ, ਟਾਈਮ ਤੇ ਹੀ ਆ ਗਿਆ, ਮੈਂ ਚੱਲਿਆ ਸੀਗਾ ਬਸ।
ਹੋਰ ਤੇ ਉਹ ਨਾ ਯਾਰ ਮੈਨੂੰ ਪਤਾ ਸੀ ਤੂੰ ਘਰੇ ਹੀ ਮਿਲੇਗਾ ਮੈਨੂੰ, ਦੁਕਾਨ ਤੇ ਤਾਂ ਤੂੰ ਲੇਟ ਹੀ ਜਾਏਗਾ।
ਹਾਂ ਹਾਂ,
ਤੇ ਉਹ ਨਾ ਯਾਰ ਨਾ ਚਾਰ ਪੰਜ ਗੱਟੇ ਡੀਏਪੀ ਕੱਟ ਦੇ ਹੋਰ।
ਡੀਏਪੀ ਪਰਚੀ ਬਣਾ ਦੇਣਾ, ਦੁਕਾਨ ਤੇ ਜਾ ਕੇ ਫੜ ਲਓ ਜੇ।
ਹਾਂ, ਪਰਚੀ ਬਣਾ ਦੇ।
ਤੇ ਇੱਕ ਚੀਜ਼ ਹੋਰ ਆ, ਇਹ ਡੀਏਪੀ ਦੇ ਨਾਲ ਤੈਨੂੰ ਨੈਨੋ ਡੀਏਪੀ ਮਿਲੂਗੀ ਚਾਰ ਗੱਟੇ।
ਬੋਲ। ਅੱਛਾ।
ਹਾਂ, ਤੇ ਜੇ ਚਾਰ ਗੱਟੇ ਨੈਨੋ ਡੀਏਪੀ ਦੇ ਨਹੀਂ ਲੈਣੇ, ਫੇਰ ਤੈਨੂੰ ਲੈਣੀ ਪੈਣੀ ਇੱਕ ਫੀਡ ਦੀ ਬੋਰੀ।
ਹਾਂ। ਯਾਰ ਪਿਛਲੀ ਵਾਰੀ ਤਾਂ ਤੂੰ ਜਦੋਂ ਪਿੱਛੇ ਗ- ਚੱਕੀ ਉਦੋਂ ਤਾਂ ਨਹੀਂ ਦਿੱਤਾ ਯਾਰ ਇਹ ਕੁਛ।
ਉਹ ਬਾਈ ਹੁਣ ਅਸੀਂ ਕੀ ਕਰਗੇ, ਸਰਕਾਰ ਦਿੰਦੀ ਹੈ ਤੇ ਅਸੀਂ ਕਰਕੇ ਅਸੀਂ ਹੁਣ ਪੱਲੇ ਥੋੜੀ ਦੇਈ ਜਾਂਦੇ ਆ।
ਇਹ ਤਾਂ ਯਾਰ ਵੇਖ ਲੈ, ਜੇ ਹੁੰਦਾ ਤਾਂ ਯਾਰ ਫਿਰ ਵੀ ਆਦਾ ਬਣਦਾ।
ਨਹੀਂ ਨਹੀਂ ਬਾਈ, ਇਹਦਾ ਕੋਈ ਹੱਲ ਹੋਣਾ ਹੀ ਨਹੀਂਗਾ। ਲੈਣੀ ਤਾਂ ਲੈ ਲਾ, ਨਹੀਂ ਲੈਣੀ ਤਾਂ ਤੇਰੀ ਮਰਜ਼ੀ ਆ।
ਬੜੀ ਮਾੜੀ ਗੱਲ ਕਰੀ ਜਾਂਦਾ ਯਾਰ, ਪਿੰਡ ਦਾ ਬੰਦਾ ਹੋ ਕੇ ਵੀ ਤੂੰ ਨਹੀਂ ਹਟਦਾ ਯਾਰ।
ਨਹੀਂ ਨਹੀਂ, ਲੈਣੀ ਤਾਂ ਲੈ ਲਾ, ਨਹੀਂ ਤੈਨੂੰ ਉਹ ਬਾਈ ਕੀ ਕਰਗੇ, ਤੂੰ ਸਮਝਿਆ ਕਰੋ ਯਾਰ, ਸਾਨੂੰ ਵੀ ਸਮਝਿਆ ਕਰੋ ਦੁਕਾਨਦਾਰਾਂ ਨੂੰ।
ਤੇ ਫਿਰ ਮੇਰੀ ਗੱਲ ਸੁਣ, ਹੱਥ ਕਰੀ ਆਦਾ ਇਹ ਗਾਲੀ ਘੁੱਟ ਦੋਗਾ ਸਾਡਾ, ਗਾਲ ਘੁੱਟ ਦੋ, ਹੋਰ ਕੀ ਰਹਿ ਗਿਆ।
ਓਹੋ ਯਾਰ, ਫਿਰ ਤੂੰ ਕਹਿੰਦਾ ਵੀ ਮੌਤ ਪੱਲੇ ਪਾ ਲਾਂਗਾ ਉਹਦੇ ਘਰੇ ਬਹਿ ਕੇ।
ਯਾਰ ਮੇਰੀ ਗੱਲ ਸੁਣ ਲੈ, ਤੁਸੀਂ ਜਿਉਂ ਝੋਨਾ ਲਾਇਆ ਸੀ ਹਾੜ ਦਾ, ਤੁਸੀਂ ਉਦੋਂ ਤੋਂ ਛੱਲ ਪੱਟਣ ਲੱਗੇ ਆ ਯਾਰ, ਕਣਕ ਤੱਕ ਆ ਗਏ, ਹਜੇ ਤੱਕ ਨਹੀਂ ਹੱਟੀ ਜਾਂਦੇ ਯਾਰ।
ਬਾਈ ਮੈਂ ਤੈਨੂੰ ਦੱਸਤਾ, ਲੈਣੀ ਤਾਂ ਲੈ ਲਾ, ਨਹੀਂ ਲੈਣੀ ਤਾਂ ਨਾ ਲੈ।
ਯਾਰ ਕਿੰਨਾ ਲਹੂ ਪੀਤਾ ਤੁਸੀਂ ਯਾਰ ਕਾਰ ਤੇ ਝੋਨਾ, ਝੋਨੇ 'ਚ ਕੀ ਬਚਿਆ?
ਤੈਨੂੰ ਪਤਾ ਇੱਕ ਤਾਂ ਮਿਲਦੀ ਨਹੀਂ, ਬਚਣਾ ਕੀ ਤੁਹਾਨੂੰ ਸਿੱਕੂ ਐਵੇਂ ਵਧਾ ਵਧਾ ਕੇ ਠੇਕਾ ਲਈ ਜਾਂਦੇ ਆ।
ਝੋਨੇ 'ਚ ਕੀ ਬਚਿਆ ਸਾਨੂੰ ਯਾਰ? ਬਚ ਤੇ ਸਾਨੂੰ ਹੁਣ ਮਾੜਾ ਮੋਟਾ ਤਾਂ ਯਾਰ, ਊਂ ਤਾਂ ਸਾਢੇ ਤੇਰਾਂ ਸੌ ਦਾ ਗੱਟਾ ਸਰਕਾਰ ਦਿੰਦੀ ਹੈ ਯਾਰ,
ਬਾਈ ਜੀ ਸਰਕਾਰ ਨੇ ਕੀਤਾ ਅਠਾਰਾਂ ਸੌ ਦਾ ਗੱਟਾ, ਨਾਲ ਫੀਡ ਦੀ ਬੋਰੀ ਆ ਵਿੱਚ ਇੱਕ, ਚਾਰ ਗੱਟਿਆਂ ਮਾ।
ਤੇ ਜੇ ਨਾ ਲਈਏ ਫੀਡ ਦੀ ਬੋਰੀ ਸਰਦਾ ਨਹੀਂ।
ਨਾ ਨਾ, ਫਿਰ ਚਾਰ ਨੈਣੋ ਦੇ ਲੈ ਲਾ।
ਤੇ ਯਾਰ ਉਹਨਾਂ ਨੂੰ ਕੀ ਢੂਏ ਚ ਲੈਣਾ ਸੀ, ਆਹ ਕਣਕ ਬੀਜਣ ਨੂੰ ਦੂਜੀ ਦੇ ਸਾਡੇ ਕੰਮ ਆਉਂਦੀ ਏ ਯਾਰ। ਵੇਖ ਲੈ ਯਾਰ ਜੇ ਹੁੰਦਾ ਤਾਂ ਯਾਰ।
ਨਹੀਂ ਨਹੀਂ ਬਾਈ, ਲੈਣੀ ਤਾਂ ਲੈ ਲਾ, ਪਰਚੀ ਘੱਟ ਪਰਚੀ ਬਣਾ ਦੇਣਾ, ਦੁਕਾਨ ਤੇ ਜਾ ਵੜੀ।
ਮੈਂ ਨਾ ਮੈਂ ਤੂੰ ਯਾਰ ਮੇਰੀ ਗੱਲ ਸੁਣ ਲੈ, ਦਫਾ ਕਰ ਯਾਰ। ਮੈਂ ਇੰਨੇ ਸਾਲਾਂ ਦਾ ਤੇਰਾ ਗਾਹਕ, ਇੰਨੇ ਸਾਲਾਂ ਦਾ ਦੁਕਾਨ ਤੇ ਆਉਂਦਾ ਜਾਂਦਾ, ਤੁਸੀਂ ਇੰਨੀ ਵੀ ਨਹੀਂ ਲਿਹਾਜ਼ ਕਰ ਸਕਦੇ ਯਾਰ।
ਉਹ ਗਾਕੀ ਗੁੱਕੀ ਬਾਈ ਹੁਣ ਨਹੀਂ ਵੇਂਦਾ ਕੋਈ ਅਗਲਾ, ਹੁਣ ਅਸੀਂ ਕੀ ਕਰਕੇ, ਅਸੀਂ ਵੀ ਹੁਕਮ ਦੇ ਭੱਬੂ ਆ ਸਰਕਾਰ ਦੇ।
ਯਾਰ ਹੁਕਮ ਦੇ ਭੱਬੂ ਯਾਰ, ਐ ਥੋੜੀ ਹੁੰਦਾ ਹੁੰਦਾ ਵੀ ਲੁੱਟ ਖਸੁੱਟ। ਤੁਸੀਂ ਨਾ ਵਾਕਈ ਤੁਹਾਨੂੰ ਫਿਰ ਜਦੋਂ ਕੋਈ ਜੱਟ ਪੈਂਦਾ ਨਾ ਅੱਗੋਂ, ਫਿਰ ਤੁਸੀਂ ਛਿੱਤਰ ਖਾ ਕੇ ਲੋਟ ਆਉਣੇ ਆ ਯਾਰ। ਇਹ ਕੋਈ ਗੱਲ ਹੈ ਯਾਰ?
ਉਹ ਯਾਰ ਕੋਈ ਕੋਈ ਨਹੀਂ, ਵੇਖ ਲਾਂਗੇ ਫਿਰ, ਕੋਈ ਨਹੀਂ।
ਵੇਖ ਲਾਂਗੇ, ਇਹ ਕੋਈ ਗੱਲ ਹੈ? ਮੈਂ ਆਉਣਾ।
ਗੱਲ ਪੰਜਾਂ ਮਿੰਟਾਂ ਨੂੰ ਆਈ, ਭਲਾ ਦਸਾਂ ਨੂੰ ਆਈ ਤੇ ਭਲਾ ਦੀ ਆ ਜੀ ਦੁਕਾਨ ਤੇ।
ਹਾਂ,
ਮੈਂ ਵੀ ਇਮਾਨਦਾਰਾਂ ਤੇ ਸਰਕਾਰ ਵੀ ਇਮਾਨਦਾਰ ਆ, ਕਿਸੇ ਦੀ ਸਿਫਾਰਿਸ਼ ਨਾ ਕਰਾਈ, ਕਿਸੇ ਦਾ ਫੋਨ ਨਾ ਕਰਾਈ ਮੈਨੂੰ।
ਠੈਂਗਾ ਇਮਾਨਦਾਰ ਆ, ਸਰਕਾਰ ਇਮਾਨਦਾਰ ਆ, ਕਮਾਲ ਕਰਦਾ।
ਹਾਂ, ਮੈਂ ਤੈਨੂੰ ਦੱਸਦਾ ਵੀ ਕਿਸੇ ਦਾ ਫੋਨ ਨਾ ਕਰਾਈ।
ਹੱਡ ਤਾਂ ਤੂੰ ਨਹੀਂ ਛੱਡਦਾ ਓਏ ਭਰਾਵਾ। ਹੁਣ ਬੋਤਲ ਲੈ ਆਵਾਂ, ਗੱਲ ਕਰ, ਹੈ ਹੀ ਸਵੇਰ ਦਾ ਵੇਲਾ, ਜੇ ਸ਼ਾ- ਬੋਤਲ ਲੈ ਕੇ ਆਉਂਦਾ ਨਾ ਤੂੰ ਬਹਿੰਦੇ ਮੰਨ ਜਾਣਾ ਸੀ।
ਮੈਂ ਤੈਨੂੰ ਉਹ ਪਤਾ ਨਹੀਂ ਕਿੰਨੀਆਂ ਕੁ ਬੋਤਲਾਂ ਪੀਤੀਆਂ। ਤੇ ਜਦੋਂ ਸਰਕਾਰ ਇਮਾਨਦਾਰ ਆ, ਮੈਂ ਇਮਾਨਦਾਰ ਆ, ਤੇ ਸਿਫਾਰਿਸ਼ ਨਾ ਕਰਾਈ, ਕਿਸੇ ਦਾ ਫੋਨ ਨਾ ਕਰਾਈ ਬਸ ਮੈਂ ਤੈਨੂੰ।
ਭੈਣ ਕਢਾ ਗਈ ਸਰਕਾਰ ਤੇ ਭੈਣ ਕਢਾ ਗਿਆ ਬਾਕੀ ਕਾ ਤੇਰੇ ਨਾਲ ਤਾਂ ਦੋ ਹੱਥ ਕਰਨੇ ਪਣ।
ਹਾਂ।